ਜਿੰਦਾਬਾਦ, ਜਿੰਦਾਬਾਦ। ਨਹਿਰਾਂ ਪੱਕੇ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਲੋਕਾਂ ਦੇ ਮੂੰਹ ਚੋਂ ਪਾਣੀ ਨਹੀਂ ਖੋਹਣ ਦਿਆਂਗੇ। ਨਹੀਂ ਖੋਹਣ ਦਿਆਂਗੇ, ਨਹੀਂ ਖੋਹਣ ਦਿਆਂਗੇ। ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਨਵੀਨਰ ਮੈਂ ਸ਼ਮਸ਼ੇਰ ਸਿੰਘ ਕਿੰਗਰਾ। ਜੋ ਨਹਿਰਾਂ ਪੱਕੀਆਂ ਕਰਨ ਦਾ ਸਰਕਾਰ ਵੱਲੋਂ ਭੇਜਾ ਕੀਤਾ ਜਾ ਰਿਹਾ ਵੀ ਅਸੀਂ ਨਹਿਰਾਂ ਪੱਕੀਆਂ ਕਰਨ ਕਰਨੀਆਂ, ਸੰਯੁਕਤ ਕਿਸਾਨ ਮੋਰਚਾ ਇਸ ਦਾ ਡਟਵਾਂ ਵਿਰੋਧ ਕਰੇਗਾ, ਕਿਉਂਕਿ ਜਿਹੜਾ ਪਾਣੀ ਹੈ, ਇੱਥੋਂ ਲੋਕਾਂ ਨੂੰ ਪੀਣ ਯੋਗ ਪਾਣੀ ਮਿਲਦਾ ਹੈ, ਸਾਰਾ ਸ਼ਹਿਰ ਇੱਥੋਂ ਪਾਣੀ ਵਰਤਦਾ, ਇੱਥੋਂ ਤੱਕ ਕਿ ਛਾਉਣੀ ਤੱਕ ਵਾਟਰ ਵਰਕਸ ਰਾਹੀਂ ਇਹ ਨਹਿਰਾਂ ਦਾ ਪਾਣੀ ਉਹਨਾਂ ਨੂੰ ਪੀਣ ਯੋਗ ਹੈਗਾ। ਪਰ ਜੇਕਰ ਨਹਿਰਾਂ ਪੱਕੀਆਂ ਕਰ ਦਿੱਤੀਆਂ, ਕੰਕਰੀਟੀਕਰਨ ਕਰ ਦਿੱਤਾ ਜਾਂਦਾ, ਤਾਂ ਪਾਣੀ ਸਿਮਣਾ ਬੰਦ ਹੋ ਜਾਊਗਾ, ਉਹ ਜਿਹੜੇ ਸਾਡਾ ਨਲਕਿਆਂ ਦਾ ਪਾਣੀ ਜ਼ਹਿਰੀਲਾ ਹੋ ਜਾਊਗਾ। ਸਾਡੇ 'ਚ ਪਹਿਲਾਂ ਹੀ ਬਹੁਤ ਜ਼ਿਆਦਾ ਬਿਮਾਰੀਆਂ ਫੈਲੀਆਂ ਹੋਈਆਂ ਹਨ, ਜਿਵੇਂ ਕੈਂਸਰ ਹੈ, ਬਲੱਡ ਕੈਂਸਰ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ। ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਵੀ ਰਿਪੋਰਟ ਦਿੱਤੀ ਹੈ ਕਿ ਮਾਲਵੇ 'ਚ ਦਿਨੋਂ ਦਿਨ ਬਲੱਡ ਪ੍ਰੈਸ਼ਰ ਔਰ ਸ਼ੂਗਰ ਔਰ ਕੈਂਸਰ ਦੇ ਕੇਸ ਵੱਧ ਰਹੇ ਹੈ। ਇਸ ਦਾ ਕਾਰਨ ਇਹ ਹੈ, ਲੋਕਾਂ ਨੂੰ ਪਾਣੀ ਸਹੀ ਨਹੀਂ ਮਿਲ ਰਿਹਾ। ਜੇ ਲੋਕ ਫਰੀਦਕੋਟ ਦਾ ਪਾਣੀ ਚੰਗਾ ਮਿਲੂਗਾ ਤਾਂ ਹੀ ਸਿਹਤਮੰਦ ਹੋਣਗੇ। ਸੋ ਸਰਕਾਰ ਨੇ ਜੋ ਫੈਸਲਾ ਕੀਤਾ ਸੀ, ਇਸ ਪੁਰਜ਼ੋਰ ਨਿੰਦਾ ਕਰਦੇ ਹਾਂ। ਜੇ ਭਗਵੰਤ ਮਾਨ ਸਰਕਾਰ ਆਪਦੀ ਅੜੇਲੇ ਵਿੱਚ ਤੇ ਅੜੀ ਰਹੀ ਤਾਂ ਸੰਯੁਕਤ ਕਿਸਾਨ ਮੋਰਚਾ ਡਟਵਾਂ ਵਿਰੋਧ ਕਰੇਗਾ। ਕਿਸੇ ਨੂੰ ਇੱਕ ਇੱਟ ਵੀ ਇੱਥੇ ਲਾਉਣ ਨਹੀਂ ਦਿੱਤੀ ਜਾਊਗੀ। ਸੰਯੁਕਤ ਕਿਸਾਨ ਮੋਰਚਾ ਡਟ ਕੇ ਵਿਰੋਧ ਕਰੂਗਾ ਤੇ ਸੰਘਰਸ਼ ਕਰੂਗਾ। ਅਸੀਂ ਜਲ ਜੀਵਨ ਬਚਾਓ ਮੋਰਚੇ ਨਾਲ ਖੜ੍ਹੇ ਹਾਂ। ਜੋ ਵੀ ਉਹ ਸਾਨੂੰ ਹੁਕਮ ਦੇਣਗੇ, ਉਹਦੀ ਅਸੀਂ ਪਾਲਣਾ ਕਰਾਂਗੇ। ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਵੀ ਸਾਨੂੰ ਪੰਜਾਬ ਭਾਰਤ ਵੱਲੋਂ ਹੁਕਮ ਆਊਗਾ, ਉਹਦੀ ਵੀ ਅਸੀਂ ਐਨੇ ਬੰਨੇ ਲਾਗੂ ਕਰਾਂਗੇ, ਪਰ ਇਹ ਨਹਿਰਾਂ ਕਿਸੇ ਹਾਲਤ 'ਚ ਪੱਕੀਆਂ ਨਹੀਂ ਹੋਣ ਦੇਵਾਂਗੇ।
ਹਾਂਜੀ ਪ੍ਰਧਾਨ ਜੀ।
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਪੰਜਾਬ। ਅੱਜ ਜਿਹੜਾ ਨਹਿਰਾਂ ਨੂੰ ਲੈ ਕੇ ਪਿਛਲੇ 2 ਸਾਲ ਤੋਂ ਆ ਜਿਹੜਾ 6 ਕੁ ਮਹੀਨਿਆਂ ਬਾਅਦ ਪੰਜਾਬ ਦੀ ਸਰਕਾਰ ਇਹਦੇ ਟੈਂਡਰ ਪਾਸ ਕਰਕੇ, ਬੰਦੀ ਕਰਕੇ ਵਾਰ-ਵਾਰ ਲੋਕਾਂ ਨੂੰ ਦੁਖੀ ਕਰ ਰਹੀ ਹੈ ਵੀ ਅਸੀਂ ਇਹਨਾਂ ਨਹਿਰਾਂ ਨੂੰ ਕੰਕਰੀਟ ਨਾਲ ਪੱਕਿਆ ਕਰਾਂਗੇ, ਪਰ ਉਹ ਭੁਲੇਖੇ 'ਚ ਹੈ, ਕਿਉਂਕਿ ਜਲ ਜੀਵਨ ਬਚਾਓ ਮੋਰਚਾ ਜਿਸ ਦਿਨ ਤੋਂ ਲੱਗਿਆ, ਉਸ ਦਿਨ ਤੋਂ ਸੰਯੁਕਤ ਕਿਸਾਨ ਮੋਰਚਾ ਤੇ ਅਸੀਂ ਵੱਖ-ਵੱਖ ਜਥੇਬੰਦੀਆਂ ਵੱਲੋਂ ਉਹਨਾਂ ਦੀ ਹਮਾਇਤ ਤੇ ਡਟੇ ਖੜ੍ਹੇ ਹਾਂ। ਪਹਿਲਾਂ ਵੀ 29 ਦਿਨ ਸੰਘਰਸ਼ ਚੱਲਿਆ ਸੀ, ਇਹ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਸੀ। ਹੁਣ ਵੀ ਲਗਾਤਾਰ ਇਹ ਖੇਡਾਂ ਖੇਡਦੇ ਆ, ਪਰ ਸੰਯੁਕਤ ਕਿਸਾਨ ਮੋਰਚਾ ਪੰਜਾਬ ਭਾਰਤ ਵੱਲੋਂ ਪਿਛਲੇ ਦਿਨੀਂ ਮਤਾ ਪਾ ਕੇ ਇਹ ਕਲੀਅਰ ਕਰ ਦਿੱਤਾ ਕਿ ਜਿਹੜੀਆਂ ਨਹਿਰਾਂ ਨੂੰ ਕੰਕਰੀਟ ਨਾਲ ਕਦੇ ਵੀ ਪੱਕੀਆਂ ਨਹੀਂ ਕਰਨ ਦੇਵਾਂਗੇ। ਸਾਡੇ ਜਿਹੜੇ ਦੇਸ਼ ਦਾ ਜਾਂ ਪੰਜਾਬ ਦਾ ਜਿਹੜਾ ਵਾਤਾਵਰਨ ਹੈ ਜਾਂ ਜਿਹੜੀਆਂ ਕੁਦਰਤੀ ਸਰੋਤ ਹੈ, ਜਿੱਥੋਂ ਲੋਕਾਂ ਨੂੰ ਇਹ ਪਾਣੀ ਜੀਵਦਾ ਤੇ ਲੋਕਾਂ ਨੂੰ ਪੀਣ ਯੋਗ ਪਾਣੀ ਮਿਲਦਾ, ਉਹਨੂੰ ਖੋਹਣ ਵਾਸਤੇ ਜਿਹੜੀਆਂ ਸਰਕਾਰਾਂ ਲੱਗੀਆਂ ਹੋਈਆਂ, ਜਿਵੇਂ ਇਹਨਾਂ ਨੇ ਮੁਕਤਸਰ ਤੋਂ ਅੱਗੇ ਨੂੰ ਲਾ ਕੇ ਜਿਹੜੀ ਨਹਿਰ ਪੱਕੀ ਕੀਤੀ ਹੈ, ਉੱਥੋਂ ਦੇ ਜਿਹੜੇ ਛਿੱਟੇ ਆ ਉਹ ਇਹਨਾਂ ਦੇ ਆਉਣੇ ਸਾਹਮਣੇ ਹੋ ਗਏ, ਕਿਉਂਕਿ ਨਲਕੇ ਪਾਣੀ ਤੱਕ ਛੱਡ ਗਏ ਆ। ਇੱਥੇ ਵੀ ਇਹ ਉਹੋ ਜਿਹੇ ਹਾਲਾਤ ਬਣਾਉਣੇ ਚਾਹੁੰਦੇ ਆ। ਜਿਹੜੀ ਸਾਡੇ ਕੋਲੇ 10 ਕਿਲੋਮੀਟਰ ਦਾ ਘੇਰਾ, ਇਹਦੇ 'ਚ ਸਾਡਾ ਲੱਖਾਂ ਦਰਖਤ ਤੇ ਲੱਖਾਂ ਹੀ ਜਿਹੜਾ ਇਹ ਪਾਣੀ ਦੇ ਸਾਨੂੰ ਇਹ ਹਜ਼ਾਰਾਂ ਨਲਕੇ ਆ ਜਿਹੜੇ ਤਕਰੀਬਨ ਜਿਹੜੇ ਸ਼ਹਿਰ ਨੂੰ ਪਾਣੀ ਦਿੰਦੇ ਆ, ਉਹ ਇਹ ਨਹਿਰਾਂ ਕਰਕੇ ਬਚੇ ਆ। ਹਰ ਸ਼ਹਿਰ ਦੇ ਮੁਹੱਲੇ ਦੇ ਵਿੱਚ ਇਹ ਨਲਕਿਆਂ ਦਾ ਪਾਣੀ ਪੀਣ ਨੂੰ ਮਿਲਦਾ ਤੇ ਇਹ ਸਰਕਾਰ ਆ ਜਿਹੜੀ ਸਾਥੋਂ ਪੀਣ ਯੋਗ ਪਾਣੀ ਵੀ ਖੋਹ ਰਹੀ ਹੈ। ਪਰ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਵੱਲੋਂ ਜਲ ਜੀਵਨ ਬਚਾਓ ਮੋਰਚਾ ਦੀ ਡਟਵੀਂ ਹਮਾਇਤ ਪਹਿਲਾਂ ਤੋਂ ਹੀ ਹੈ। ਅੱਗੇ ਵੀ ਜੇ ਕੋਈ ਸਰਕਾਰ ਇਹੋ ਜਿਹੀ ਸ਼ਰਾਰਤਬਾਜ਼ੀ ਕਰਦੀ ਹੈ ਜਾਂ ਕੋਈ ਠੇਕੇਦਾਰ ਦਾ ਟੈਂਡਰ ਲੈ ਕੇ ਇਹਨੂੰ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਫਿਰ ਉਹ ਠੇਕੇਦਾਰ ਆਪਦਾ ਹਿਸਾਬ ਲਾ ਲੇ ਜਾਂ ਸਰਕਾਰ ਲਾ ਲੇ, ਇੱਥੇ ਜੋ ਵੀ ਨੁਕਸਾਨ ਹੋਊਗਾ ਉਹਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਅਤੇ ਉਹ ਠੇਕੇਦਾਰ ਹੋਊਗਾ। ਅਸੀਂ ਕਿਸੇ ਵੀ ਹਾਲਤ 'ਚ ਨਹਿਰਾਂ ਨੂੰ ਪੱਕੀਆਂ ਨਹੀਂ ਕਰਨ ਦੇਵਾਂਗੇ। ਜੇ ਕਰਨੀਆਂ ਤਾਂ ਉਹਨਾਂ ਨੂੰ ਪਹਿਲਾਂ ਵੀ ਮਹਿਕਮਿਆਂ ਰਾਹੀਂ, ਮੀਟਿੰਗਾਂ ਰਾਹੀਂ ਦੱਸ ਚੁੱਕੇ ਹਾਂ ਵੀ ਇਹਨਾਂ ਨੂੰ ਇੱਟਾਂ ਦੇ ਨਾਲ ਹੀ ਜਿਵੇਂ ਪਹਿਲਾਂ ਹੋਈਆਂ, ਰੀਲਾਈਨਿੰਗ ਹੀ ਇਹਦੀ ਕੀਤੀ ਜਾਵੇ, ਰੀਮਾਡਲਿੰਗ ਨਾ ਕੀਤੀ ਜਾਵੇ। ਜੇ ਰੀਮਾਡਲਿੰਗ ਵਾਲੇ ਤਰੀਕੇ ਨਾਲ ਆਉਣਗੇ ਤਾਂ ਉਹ ਜਿਹੋ ਜਿਹੇ ਬਣ ਕੇ ਆਉਣਗੇ, ਉਹਨਾਂ ਨੂੰ ਸੰਯੁਕਤ ਮੋਰਚਾ ਤੇ ਜਲ ਜੀਵਨ ਬਚਾਓ ਮੋਰਚਾ ਹਮੇਸ਼ਾ ਇਹਨਾਂ ਨੂੰ ਉਹੋ ਜਿਹੇ ਅੱਗੋਂ ਮਿਲ ਕੇ ਟੱਕਰੂਗਾ। ਇਹਨਾਂ ਨੂੰ ਕਦੇ ਵੀ ਇਹ ਨਹਿਰ ਪੱਕੀ ਕਰਨ ਨਹੀਂ ਦਿੱਤੀ ਜਾਊਗੀ। ਧੰਨਵਾਦ।